ਬਠਿੰਡਾ ਦਾ ਬੜਾ ਪੌਸ਼ ਇਲਾਕਾ ਹੈ, ਡੀਸੀ ਆਫਿਸ ਦਾ ਇਲਾਕਾ ਹੈ। ਆ ਬਹੁਤ ਵੱਡਾ ਚੁਰਾਹਾ ਹੈ। ਚੁਰਾਹੇ ਦੇ ਸਾਹਮਣੇ ਆ ਬੜਾ ਮਸ਼ਹੂਰ ਜਲੇਬੀਆਂ ਵਾਲਾ ਬੰਦਾ ਹੈ, ਜਿਹੜਾ ਸ਼ਾਇਦ ਕਈ ਦਹਾਕਿਆਂ ਤੋਂ ਜਲੇਬੀਆਂ ਬਣਾ ਕੇ ਵੇਚਦਾ ਹੈ। ਪਰ ਹਰਾਮਜ਼ਾਦਗੀ ਦੀ ਹੱਦ ਵੇਖੋ, ਟੂਣੇ ਦੇ ਵਿੱਚ ਏਡੀਆਂ ਖਤਰਨਾਕ ਚੀਜ਼ਾਂ। ਆਹ ਤੁਸੀਂ ਵੇਖੋ ਗੁੱਲ ਮੇਖ, ਮੈਂ ਟੂਣੇ ਨੂੰ ਵੇਖ ਰਿਹਾ, ਆਹ ਗੁੱਲ ਮੇਖ ਵੇਖੋ। ਆਹ ਲੈ, ਮੇਰੇ ਪਤਾ ਨਹੀਂ ਕਿਹੜਾ ਇਹਨਾਂ ਦਾ ਟੂਣੇ ਵਾਲਾ ਮੇਰੇ ਤੇ ਚੜ੍ਹ ਜਾਣਾ, ਕੀ ਕਰ ਲੈਣਾ। ਸਰ੍ਹੋਂ ਦਾ ਤੇਲ, ਆਟਾ, ਮਾਂਹ, ਲਿਪਸਟਿਕ, ਆਈਲਾਈਨਰ, ਫੋਟੋਆਂ, ਸੁਰਖੀ ਬਿੰਦੀ ਦਾ ਸਮਾਨ, ਮਹਿੰਦੀ, ਕੰਘਾ, ਪਤਾਸੇ। ਜਿਹੜੀ ਸਭ ਤੋਂ ਵੱਧ ਹਰਾਮਜ਼ਾਦਗੀ ਕੀਤੀ ਹੈ ਨਾ, ਤੁਸੀਂ ਵੇਖੋ, ਤਿੰਨ, ਚਾਰ, ਪੰਜ, ਆ ਤੁਸੀਂ ਵੇਖੋ ਹਰਾਮਜ਼ਾਦਗੀ ਵੇਖੋ, ਐਡੀਆਂ ਐਡੀਆਂ ਕਿੱਲਾਂ ਕਿਸੇ ਦਾ ਟਾਇਰ ਪਾੜ ਕੇ ਇਹ ਖਤਮ ਕਰ ਦੇਣ। ਤਿੰਨ ਤੇ ਦੋ, ਪੰਜ ਤੇ ਇੱਕ ਛੇ, ਸੱਤ ਕਿੱਲਾਂ ਨੇ ਕਿਸੇ ਹਰਾਮਜ਼ਾਦੇ ਨੇ ਸੁੱਟੀਆਂ ਨੇ। ਕਿਸੇ ਦੇ ਟਾਇਰ 'ਚ ਵੜਨਗੀਆਂ, ਹਾਦਸਾ ਵਾਪਰੇਗਾ। ਆਹ ਸੁਹਾਗ ਦੀਆਂ ਚੂੜੀਆਂ, ਕਾਲਾ ਕੱਪੜਾ, ਇਹ ਸਭ ਪੁਜਾਰੀਵਾਦ ਦਾ ਬੇੜਾ ਗਰਕ ਹੁੰਦਾ। ਫਿਰ ਕਹਿੰਦੇ ਧਰਮ ਨੂੰ ਨਿੰਦਦੇ ਹੋ। ਏਡੀਆਂ ਏਡੀਆਂ ਕਿੱਲਾਂ ਜੇ ਕਿਸੇ ਦੇ ਟਾਇਰ 'ਚ ਵੜਨਗੀਆਂ ਤੇ ਕਿਸੇ ਦਾ ਕਬਾੜਾ ਕਰਨਗੀਆਂ, ਹਾਦਸਾ ਵਾਪਰੇਗਾ। ਪਰ ਇਹ ਕਿੱਲਾਂ ਮੈਂ ਪਹਿਲਾਂ ਨਹੀਂ ਸੀ ਕਦੇ ਵੇਖੀਆਂ। ਮੇਖਾਂ ਮੇਖਾਂ ਵੀ ਨੇ ਵਿੱਚ, ਬਰੀਕ ਛੋਟੀਆਂ ਮੇਖਾਂ ਵੀ ਸੁੱਟੀਆਂ ਹੋਈਆਂ ਨੇ, ਸੂਈ ਸੁੱਟੀ ਹੋਈ ਹੈ। ਇਹ ਹਰਾਮਜ਼ਾਦਗੀ ਨਹੀਂ ਧਰਮ ਦੇ ਨਾਂ ਤੇ ਹੋਰ ਕੀ ਹੈ? ਤੁਸੀਂ ਆਹ ਵੇਖੋ, ਆਹ ਪੇੜਾ ਆ। ਹੁਣ ਜਿਹੜੀ ਗਊ ਮਾਤਾ ਹੈ, ਉਹਨੂੰ ਵਿਚਾਰੀ ਨੂੰ ਕੀ ਪਤਾ ਹੈ? ਆ ਮੈਂ ਤੁਹਾਨੂੰ ਰੱਖਿਆ ਕੰਧੂਈ ਸੂਈ। ਆ ਤੁਸੀਂ ਵੇਖੋ ਕਿ ਐਡੇ ਪਾਪੀ ਹਰਾਮਜ਼ਾਦੇ ਇਹ ਲੋਕ ਨੇ, ਮੈਨੂੰ ਕਹਿਣਾ ਪੈਂਦਾ ਆ ਕੰਧੂਈ ਸੂਈ।